ਅੱਜ ਸਾਡੇ ਛੋਟੇ ਵੀਰ ਬੱਚੇ ਜਸ਼ਨਪ੍ਰੀਤ ਬਾਵਾ ਜੀ ਦੇ ਇਨਸਾਫ ਦੇ ਧਰਨੇ ਦੇ ਵਿੱਚ ਬੈਠੇ ਸਮੂਹ ਸਾਧ ਸੰਗਤ, ਗੁਰੂ ਮਹਾਰਾਜ ਜੀ ਦੀ ਬਖਸ਼ੀ ਫਤਿਹ ਸਾਂਝ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੇ ਵਿਸਥਾਰ ਦੇ ਨਾਲ ਸਾਰੇ ਲੀਡਰ ਸਾਹਿਬਾਨ, ਅਲੱਗ-ਅਲੱਗ ਜਥੇਬੰਦੀਆਂ ਦੇ ਲੀਡਰ ਸਾਹਿਬਾਨ, ਸਾਰਿਆਂ ਨੇ ਬੜੇ ਸੋਹਣੇ ਵਿਚਾਰ ਦਿੱਤੇ ਤੇ ਸਭ ਤੋਂ ਵੱਧ ਮੈਂ ਧੰਨਵਾਦੀ ਹਾਂ ਜਿਹੜੇ ਇੰਨਾ ਸਮਾਂ ਐਡੀ ਗਰਮੀ ਦੇ ਵਿੱਚ ਸਾਰਿਆਂ ਨੇ ਕੱਢਿਆ ਇੱਕ ਆਪਣੇ ਛੋਟੇ ਵੀਰ ਦੇ, ਆਪਣੇ ਇਲਾਕੇ ਦੇ ਨੌਜਵਾਨ ਸਰਪੰਚ ਦੇ ਇਨਸਾਫ ਵਾਸਤੇ। ਮੈਂ ਸੋਚਦਾ ਸੀਗਾ ਬੜੀ ਛੋਟੀ ਉਮਰ 'ਚ, ਇੱਕੀ ਬਾਈ ਸਾਲ ਦੀ ਉਮਰ ਦੇ ਵਿੱਚ ਜਦੋਂ ਜਸ਼ਨਪ੍ਰੀਤ ਸਰਪੰਚ ਬਣਿਆ ਤੇ ਮਾਂ ਪਿਓ ਨੂੰ ਕਿੱਡਾ ਚਾਅ ਚੜਿਆ ਹੋਣਾ, ਮਾਂ ਪਿਓ ਕਿੱਡੀਆਂ ਖੁਸ਼ੀਆਂ ਆਈਆਂ ਹੋਣੀਆਂ, ਕਿੰਨਾ ਇਹਨਾਂ ਨੇ ਖੁਸ਼ੀ ਮਨਾਈ ਹੋਣੀ ਹੈ। ਤੇ ਪਰ ਜਿੱਦਣ ਇਹ ਕਾਰਾ ਹੋਇਆ, ਜਿੱਦਣ ਇਹ ਕਾਂਡ ਹੋਇਆ, ਉਸੇ ਮਾਂ ਪਿਓ ਦੇ ਅੰਦਰ ਵੜ ਕੇ ਨਹੀਂ ਕੋਈ ਵੇਂਹਦਾ ਹੋਣਾ ਇਹੋ ਜਿਹੀ ਸਰਪੰਚੀ ਜਿਹੜੀ ਮੁੰਡੇ ਨੂੰ ਖਾ ਗਈ, ਜਿਹੜੇ ਸਾਡੇ ਜਸ਼ਨਪ੍ਰੀਤ ਨੂੰ ਖਾ ਗਈ। ਤੇ ਮੈਂ ਅੱਗੇ ਦੀ ਸੋਚਦਾ ਸੀ, ਸੋਚਦਾ ਹੁੰਦਾ ਸੀ ਕਈ ਵਾਰ ਜਿਹੜੇ ਨਵੇਂ ਆਉਣ ਵਾਲੇ ਨੌਜਵਾਨ ਜਵਾਨ ਹੈ, ਪੀੜ੍ਹੀ ਹੈ, ਉਹਨਾਂ ਦੇ ਹੱਥ ਆਪਾਂ ਪੰਜਾਬ ਨੂੰ ਫੜਾਉਣਾ ਚਾਹੁੰਦੇ ਆ। ਜਿਹੜੇ ਨੌਜਵਾਨ ਮੁੰਡੇ ਨੇ ਉਹ ਆਉਣ, ਪੰਜਾਬ ਦਾ ਭਵਿੱਖ, ਪੰਜਾਬ ਦਾ ਅੱਗਾ ਸੰਭਾਲਣ, ਤੇ ਉਹ ਅੱਜ ਇਸ ਚੀਜ਼ ਤੋਂ ਵੇਖ ਕੇ ਕਿੰਨੇ ਕੁ ਬਣਾਉਂਦੇ ਹੋਣਗੇ। ਇਹ ਹਾਲਾਤ ਬਣ ਗਏ, ਇਹੋ ਜਿਹੀ ਗੰਦੀ ਸਿਆਸਤ ਹੋ ਗਈ, ਪੈਸੇ ਦੇ ਕੇ ਵੀ ਸਰਪੰਚ ਬਣਿਆ ਤੇ ਫਿਰ ਉਸ ਨੂੰ ਆਪਦੀ ਜਾਨ ਗਵਾਉਣੀ ਪਈ। ਅੱਜ ਮੈਂ ਜ਼ਿਆਦਾ ਵਿਸਥਾਰ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਕਾਫੀ ਸਮਾਂ ਹੋ ਗਿਆ। ਪਹਿਲਾਂ ਹੀ ਜਿਹੜੇ ਸਾਡੇ ਬੁਲਾਰੇ ਕਾਫੀ ਸਮਾਂ ਲੈ ਗਏ ਕਾਫੀ, ਤੇ ਮੈਂ ਸ਼ੋਰਟ ਦੇ ਵਿੱਚ ਹੀ ਗੱਲ ਕਰੂੰਗਾ। ਸਾਰੇ ਵੀ ਡਟ ਕੇ ਨਾਲ ਖੜੀਏ, ਇਸੇ ਤਰ੍ਹਾਂ ਹੀ ਨਾਲ ਖੜੇ ਰਵਾਂਗੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਛੋਟੀ ਜੀ, ਇਨਸਾਫ ਤੁਹਾਡੇ ਘਰੇ ਚੱਲ ਕੇ ਆਊਗਾ। ਜੇਕਰ ਆਪਾਂ ਡਾਵਾਂਡੋਲ ਹੋ ਗਏ, ਜੇ ਆਪਾਂ ਵਖਰੇਵੇਂ ਪਾ ਲਏ, ਅੱਜ ਸਾਰੀਆਂ ਜਥੇਬੰਦੀਆਂ, ਸਾਰੀਆਂ ਪਾਰਟੀਆਂ ਇੱਕੋ ਥਾਂ ਤੇ ਇਕੱਠੀਆਂ ਹੋਈਆਂ। ਕਿਉਂ? ਇਹ ਅਣਹੋਣੀ ਬਹੁਤ ਵੱਡੀ ਹੋਈ। ਕਿਉਂ ਸਭ ਤੋਂ ਵੱਡੀ ਗੱਲ ਜਿਹੜੀ ਮੇਰਾ ਖਿਆਲ ਹੈ ਅਸੀਂ ਸਿਆਸਤ ਕਰਨੇ, ਕਈ ਵਾਰ ਅਸੀਂ ਕਹਿ ਦਈਦਾ ਨਾ ਕੋਈ ਨੌਜਵਾਨ ਦੀ ਕਿਸੇ ਦੀ ਐਕਸੀਡੈਂਟ 'ਚ ਡੈਥ ਹੋ ਜੇ, ਚਲੋ ਜੀ ਇਹਦੇ ਮਾਂ ਪਿਓ ਚਾਹੁੰਦੇ ਨੇ ਨਾ ਕਰੋ ਕੀ ਨਾਂ ਦਾ ਪੋਸਟਮਾਰਟਮ, ਤੇ ਸਾਡੇ ਸਾਡਾ ਕਹਿਣਾ ਨਹੀਂ ਮੰਨਦੇ ਅਫਸਰ, ਕਹਿੰਦੇ ਜੀ ਪੋਸਟਮਾਰਟਮ ਤੋਂ ਬਿਨਾਂ ਗੱਲ ਨਹੀਂ ਬਣਨੀ, ਪੋਸਟਮਾਰਟਮ ਕਰਨਾ ਹੀ ਪੈਣਾ।
ਅੱਜ ਐਡਾ ਵੱਡਾ ਹਾਦਸਾ ਹੋਇਆ, ਸਾਡਾ ਨੌਜਵਾਨ ਮੁੰਡਾ ਚਲਾ ਗਿਆ। ਅੱਜ ਉਹ ਕੀ ਗੱਲ, ਪੋਸਟਮਾਰਟਮ ਖਤਮ ਹੋ ਗਏ? ਪੋਸਟਮਾਰਟਮ ਦੀ ਜ਼ਰੂਰਤ ਨਹੀਂ ਰਹੀ? ਕਿਉਂ? ਇਹ ਸਰਕਾਰਾਂ ਆਪਦੇ ਬਚਾਅ ਵਾਸਤੇ, ਆਪਦੇ ਬਚਾਉਣ ਵਾਸਤੇ ਆਪਦੇ ਆਪ ਨੂੰ ਕੀਤਾ ਗਿਆ। ਮੈਂ ਸਰਕਾਰ ਅੱਗੇ ਤੇ ਪੁਲਿਸ ਪ੍ਰਸ਼ਾਸਨ ਅੱਗੇ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਕਰਨਾ, ਜੋ ਬਣਦੀ ਕਾਰਵਾਈ, ਚਾਹੇ ਕਿਸੇ ਦੀ ਵੀ ਕਿਸੇ ਦੀ ਵੀ ਗਲਤੀ ਹੈ, ਚਾਹੇ ਫੌਜਾ ਸਿੰਘ ਸਰਾਰੀ ਹੈ, ਉਹਦਾ ਪੀਏ ਹੈ, ਚਾਹੇ ਹੋਰ ਵੀ ਕੋਈ ਹੈ। ਕਿਉਂ ਮੈਂ ਦੋ ਚਾਰ ਆਡੀਓ ਆਡੀਓ ਜੀ ਵੇਖੀਆਂ ਹੋਰ, ਉਹਦੇ ਵਿੱਚ ਕਈਆਂ ਦੇ ਹੋਰਾਂ ਦੇ ਵੀ ਨਾਂ ਆਉਂਦੇ ਨੇ, ਕਈਆਂ ਦੇ ਹੋਰਾਂ ਦੇ ਵੀ ਨਾਂ ਚੱਲਦੇ ਨੇ। ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਪੁਲਿਸ ਇੱਕ ਬੰਦਾ ਚੱਕ ਲਵੇ ਪੰਜਾਂ ਮਿੰਟਾਂ ਦੇ ਵਿੱਚ, ਆ ਮੈਂ ਕਹਿੰਦਾ ਪੀਏ ਚੱਕ ਲਵੇ ਇਕੱਲਾ, ਤੇ ਪੰਜਾਂ ਮਿੰਟਾਂ 'ਚ ਸਾਰੇ ਵੇਖੋ ਤੋਤੇ ਵਾਂਗੂ ਕਿਉਂ ਨਹੀਂ ਬੋਲਦੇ? ਤੋਤੇ ਵਾਂਗੂ ਬੋਲਦੇ ਸਾਰੇ। ਫਿਰ ਇਹ ਕਹਿੰਦੇ ਸਾਨੂੰ ਪਤਾ ਨਹੀਂ। ਸਾਰੀ ਪੁਲਿਸ ਨੂੰ ਸਭ ਕੁਝ ਪਤਾ ਹੁੰਦਾ। ਮੈਂ ਸੱਚੀ ਗੱਲ ਤੁਹਾਨੂੰ ਸੁਣਾਉਣਾ, ਮੈਂ ਆਪਦੀ ਹੱਡ ਬੀਤੀ। ਮੈਂ ਮਾਲ ਰੋਡ ਤੇ ਫਿਰੋਜ਼ਪੁਰ ਸੈਰ ਕਰਦਾ ਸੀਗਾ, ਜਦੋਂ ਡੀਸੀ ਸਾਹਿਬ ਦੀ ਕੋਠੀ ਆਂਦੀ ਨਾ, ਉੱਥੇ ਕਰਕੇ ਮੈਂ ਫਿਰਦਾ ਸੀ ਤੇ ਮੈਨੂੰ ਨਹੀਂ ਪਤਾ ਸੀ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਸੀ। ਪਿੱਛੋਂ ਮੋਟਰਸਾਈਕਲ ਤੋਂ ਆਏ ਦੋ ਜਣੇ, ਉਹ ਮੋਬਾਈਲ ਤੇ ਗੱਲ ਕਰਦੇ ਸੀ ਤੇ ਕਿਸੇ ਨੇ ਝਪੱਟਾ ਮਾਰਿਆ ਤੇ ਮੋਬਾਈਲ ਖੋਹ ਕੇ ਨਾ ਦੋਵੇਂ ਮੁੰਡੇ ਜਿਹੜੇ ਸੀ ਉਹ ਜੱਜ ਸਾਹਿਬ ਦਾ ਮੋਬਾਈਲ ਖੋਹ ਕੇ ਲੈ ਗਏ। ਤੇ ਜਦੋਂ ਉੱਥੇ ਰੌਲਾ ਪਿਆ, ਮੈਂ ਵੀ ਕੋਲ ਖੜਾ ਹੋ ਗਿਆ। ਮੈਂ ਕਿਹਾ ਯਾਰ ਸਾਲੇ ਬੜੀ ਗੰਦ ਪਿਆ ਪਿਆ, ਐਡਾ ਬੁਰੇ ਬੁਰੇ ਹਾਲਾਤ ਹੋਏ ਪਏ ਨੇ। ਉਹਨੇ ਮੈਨੂੰ ਦੱਸਿਆ, ਮੈਨੂੰ ਕਹਿੰਦਾ ਯਾਰ ਮੈਂ ਤਾਂ ਐਡੀਸ਼ਨਲ ਸੈਸ਼ਨ ਜੱਜ ਹਾਂ। ਉਹਨਾਂ ਨੇ ਉੱਥੇ ਮੈਨੂੰ ਫੋਨ ਲਿਆ ਮੇਰਾ, ਫੋਨ ਕਰਕੇ ਮੁੰਡਾ ਬੁਲਾਇਆ ਤੇ ਮੇਰੇ ਫੋਨ ਤੋਂ ਹੀ ਕਾਲ ਕਰੀ। ਉੱਥੇ ਫਿਰ ਐਸਐਚਓ ਨੂੰ ਕਿਹਾ, ਕਹਿੰਦਾ ਮੇਰੇ ਇਹਦੇ ਵਿੱਚ ਜ਼ਰੂਰੀ ਕਾਗਜ਼ਾਤ ਨੇ ਤੇ ਮੈਨੂੰ ਕੱਲ ਸਵੇਰ ਤੱਕ, ਕੱਲ ਸ਼ਾਮ ਤੱਕ ਮੇਰਾ ਫੋਨ ਚਾਹੀਦਾ, ਜੇ ਨਾ ਫੋਨ ਮਿਲਿਆ ਤੇ ਆਪਦਾ ਹਿਸਾਬ ਲਾ ਲਿਓ। ਤੇ ਮੈਂ ਤੁਹਾਨੂੰ ਦੱਸਾਂ, ਸਵੇਰੇ ਨੌਂ ਵਜੇ ਐਡੀਸ਼ਨਲ ਸੈਸ਼ਨ ਜੱਜ ਕੋਲੋਂ ਦਾ ਫੋਨ ਸੀਗਾ। ਆਪਾਂ ਕਹਿੰਦੇ ਆ ਪੁਲਿਸ ਨੂੰ ਪਤਾ ਨਹੀਂ ਹੁੰਦਾ, ਸਭ ਕੁਝ ਪਤਾ ਹੁੰਦਾ, ਕੋਈ ਚੀਜ਼ ਵੀ ਹੁੰਦੀ। ਇਹਨਾਂ ਨੂੰ ਕੀ ਪਤਾ ਨਹੀਂ ਕਿਵੇਂ ਕਤਲ ਹੋਇਆ, ਕਿਵੇਂ ਸਾਡਾ ਜਸ਼ਨ ਮਰਿਆ, ਕਿਵੇਂ ਮਾਰਿਆ ਗਿਆ, ਕੀ ਚੀਜ਼ਾਂ ਹੋਈਆਂ, ਸਭ ਪਤਾ। ਇਹ ਬਸ ਆਪਾਂ ਇਸੇ ਤਰ੍ਹਾਂ ਦਬਾਅ ਬਣਾਈ ਰੱਖੀਏ ਤਾਂ ਹੀ ਆਪਾਂ ਨੂੰ ਇਨਸਾਫ ਮਿਲਣਾ। ਅਸੀਂ ਸਾਰੇ ਪਰਿਵਾਰ ਨਾਲ, ਸਾਰਿਆਂ ਦੇ ਨਾਲ ਹਰ ਵੇਲੇ ਨਾਲ ਖੜੇ ਆ, ਕੰਧੇ ਨਾਲ ਕੰਧਾ ਜੋੜ ਕੇ ਖੜੇ ਆ। ਅੱਧੀ ਰਾਤ ਵੇਲੇ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਤੇ ਅਸੀਂ ਹਾਜ਼ਰ ਹਾਂ। ਅਸੀਂ ਦੁਬਾਰਾ ਮੈਂ ਧੰਨਵਾਦ ਕਰਨਾ ਸਾਰੀ ਸੰਗਤ ਦਾ, ਜਿਹੜੀ ਸੰਗਤ ਇੰਨੀ ਦੇਰ ਤੋਂ ਬੈਠੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾਰਾ ਲਾਉਂਗਾ, ਉਹਦੇ ਨਾਲ ਆਪਾਂ ਖਤਮ ਕਰਾਂਗੇ। ਜਸ਼ਨਪ੍ਰੀਤ ਬਾਵਾ, ਜਸ਼ਨਪ੍ਰੀਤ ਬਾਵਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।